ਸਤਿ ਸ਼੍ਰੀ ਅਕਾਲ ਦੋਸਤੋ, ਆਓ ਸੁਣਦੇ ਹਾਂ ਸੰਤ ਸਿੰਘ ਸੇਖੋਂ ਜੀ ਦੀ ਲਿਖੀ ਹੋਈ ਕਹਾਣੀ ਹਲਵਾਹ। ਸਾਬੋ ਅਠਾਰਾਂ ਵਰ੍ਹਿਆਂ ਦੀ ਲਗਰ ਵਰਗੀ ਮੁਟਿਆਰ ਹੋ ਗਈ ਸੀ। ਨਿੱਤ ਦਿਹਾੜੇ ਉਸ ਦੇ ਜੰਗ ਲਈ ਮਾਂ-ਬਾਪ, ਚਾਚੇ ਤਾਏ ਉਸ ਦੇ ਸਾਕ ਦਾ ਫੈਸਲਾ ਕਰਨ ਦੀਆਂ ਸੋਚਾਂ ਕਰਦੇ ਸਨ ਤੇ ਕਈ ਵਾਰੀ ਇਕੱਠੇ ਬੈਠ ਕੇ ਸਲਾਹਾਂ ਵੀ ਕਰ ਚੁੱਕੇ ਸਨ। ਪਰ ਸਾਬੋ ਨੂੰ ਆਪਣੇ ਚਾਚੇ ਤਾਏ ਦੇ ਪੁੱਤਰਾਂ ਵਿੱਚੋਂ ਕੋਈ ਵੀ ਪਸੰਦ ਨਹੀਂ ਸੀ। ਉਸਦੇ ਤਾਏ ਦਾ ਵੱਡਾ ਪੁੱਤਰ ਅਮੀਰ ਦੋ ਵਾਰੀ ਚੋਰੀ ਵਿੱਚ ਕੈਦ ਹੋ ਚੁੱਕਾ ਸੀ ਤੇ ਭਾਵੇਂ ਉਹ ਬੜਾ ਲੰਮਾ ਤੇ ਸੋਹਣਾ ਸੀ, ਪਰ ਸਾਬੋ ਉਸ ਨੂੰ ਕਾਇਰ ਸਮਝਦੀ ਸੀ। ਉਹ ਦੋਵੇਂ ਵਾਰੀ ਸੰਨ੍ਹ ਤੋਂ ਪਕੜਿਆ ਗਿਆ ਸੀ ਤੇ ਇਹਨਾਂ ਨਵੇਂ ਆਬਾਦਕਾਰ ਜੱਟਾਂ ਦੇ ਮੁੰਡਿਆਂ ਨੇ ਉਸ ਨੂੰ ਦੋ ਵਾਰ ਮਾਰਿਆ ਕੁੱਟਿਆ ਵੀ ਸੀ। ਜੇ ਉਹ ਕਾਇਰ ਜਾਂ ਘੱਟੋ-ਘੱਟ ਫੋਸਲ ਨਾ ਹੁੰਦਾ ਤਾਂ ਉਹ ਪਿੱਛਾ ਕਰਨ ਵਾਲਿਆਂ ਨੂੰ ਮਾਰਦਾ ਕੁੱਟਦਾ ਜਾਂ ਛਡਾ ਡਰਾ ਕੇ ਸੰਨ੍ਹ ਤੋਂ ਨੱਸ ਨਾ ਜਾਇਆ ਕਰਦਾ। ਇਹਨਾਂ ਆਬਾਦਕਾਰ ਸਿੱਖਾਂ ਦੇ ਮੁੰਡੇ ਉਸ ਨੂੰ ਫੋਸਲ ਸੱਦਦੇ ਸਨ। ਉਹ ਕਹਿੰਦੇ ਸਨ ਕਿ ਇਸ ਦਾ ਧੜ ਤਾਂ ਬਥੇਰਾ ਹੈ, ਪਰ ਦਿਲ ਨਹੀਂ, ਤੇ ਸਾਬੋ ਦਿਲ ਦੀ ਗਾਹਕ ਸੀ, ਧੜ ਦੀ ਨਹੀਂ। ਧੜ ਵੱਲੋਂ ਉਸ ਦੇ ਆਪਣੇ ਪਾਸ ਕੋਈ ਘਾਟਾ ਨਹੀਂ ਸੀ। ਪੰਜ ਫੁੱਟ ਛੇ ਇੰਚ ਲੰਬੀ ਉਹ ਤਾਂ ਮੱਖਣਾਂ ਦਾ ਪਲਿਆ ਉਸ ਦਾ ਮੱਖਣ ਜਿਹਾ ਚਿੱਟਾ ਤੇ ਮੱਖਣ ਤੋਂ ਵੀ ਵਧੇਰੇ ਕੂਲਾ ਸਰੀਰ ਸੀ। ਤੇ ਨਾਲੇ ਸਾਬੋ ਦੇ ਮਨ ਉੱਤੇ ਇਹਨਾਂ ਜੱਟਾਂ ਸਿੱਖਾਂ ਦਾ ਛੱਪਾ ਪਿਆ ਹੋਇਆ ਸੀ। ਇਹ ਮੁਰੱਬਿਆਂ ਵਾਲੇ ਸਨ। ਅੰਗਰੇਜ਼ ਨੇ ਨਹਿਰਾਂ ਕੱਢ ਕੇ ਇਸ ਸੰਦਲ ਬਾਰ ਵਿੱਚ ਇਹਨਾਂ ਨੂੰ ਲਿਆ ਵਸਾਇਆ ਸੀ। ਭਾਵੇਂ ਸਾਬੋ ਦੇ ਪਿਓ ਦਾਦੇ ਇਸ ਬਾਰ ਵਿੱਚ ਪੁਸ਼ਤਾਂ ਤੋਂ, ਜੁਗਾਂ ਜੁਗਾਦਾਂ ਤੋਂ ਵੱਸਦੇ ਸਨ। ਜੇ ਉਸ ਦੇ ਪਿਓ ਦਾਦੇ ਬਹਾਦਰ ਹੁੰਦੇ ਤਾਂ ਆਪਣੀ ਭੋਇੰ ਉੱਤੇ ਕਿਸੇ ਹੋਰ ਨੂੰ ਵਸਣ ਦਿੰਦੇ? ਪਰ ਸ਼ਾਇਦ ਸਾਬੋ ਇਸ ਭਾਂਤ ਸੋਚਦੀ ਤਾਂ ਨਹੀਂ ਸੀ, ਉਸ ਨੇ ਕੇਵਲ ਆਪਣੇ ਪਿਓ ਦਾਦੇ, ਚਾਚੇ ਤਾਇਆਂ ਨੂੰ ਸ਼ਿਕਾਇਤਾਂ ਕਰਦਿਆਂ ਸੁਣਿਆ ਸੀ। ਤੇ ਨਾਲੇ ਇਸ ਪਿੰਡ ਵਿੱਚ ਸਾਬੋ ਦੇ ਪਿਓ ਦਾ ਨਾ ਘਰ ਸੀ, ਨਾ ਜ਼ਮੀਨ। ਉਸ ਪਾਸ ਡੰਗਰ, ਮੱਝੀਂ, ਗਾਈਂ ਤੇ ਭੇਡਾਂ ਬੱਕਰੀਆਂ ਬਹੁਤ ਸਨ ਤੇ ਭਾਵੇਂ ਉਹ ਕਿਸੇ ਦਾ ਗਾਹਕ ਬਣ ਕੇ ਜ਼ਮੀਨ ਨਹੀਂ ਸੀ ਵਾਹੁੰਦਾ, ਇਉਂ ਗਾਈਂ ਮੱਝੀਂ ਦੇ ਘਿਓ ਤੋਂ ਕੱਟੀਆਂ ਵੱਛੀਆਂ ਤੇ ਬੱਕਰੇ ਲੇਲੇ ਵੇਚ ਕੇ ਸੋਹਣਾ ਗੁਜ਼ਾਰਾ ਕਰ ਰਿਹਾ ਸੀ। ਪਰ ਰਹਿਣ ਨੂੰ ਘਰ ਤਾਂ ਉਸ ਨੂੰ ਆਬਾਦਕਾਰ ਸਿੱਖ ਗੁਰਨਾਮ ਸਿੰਘ ਨੇ ਹੀ ਦਿੱਤਾ ਹੋਇਆ ਸੀ। ਪਰ ਸਿੱਖ ਨੇ ਸਾਬੋ ਦੇ ਪਿਓ ਬਹਾਵ ਨੂੰ ਆਪਣੇ ਹਾਤੇ ਵਿੱਚੋਂ ਅੱਧਾ ਵੰਡ ਕੇ ਦਿੱਤਾ ਹੋਇਆ ਸੀ, ਕਿਉਂ ਜੋ ਇਸ ਨਾਲ ਬਹਾਵ ਦੇ ਡੰਗਰਾਂ ਤੇ ਇੱਜੜ ਦੇ ਗੋਹੇ ਦਾ ਮਾਲਕ ਉਹ ਸਹਿਜੇ ਹੀ ਬਣ ਜਾਂਦਾ ਸੀ। ਤੇ ਭਾਵੇਂ ਸਾਬੋ ਦਾ ਪਿਓ ਤੇ ਭਰਾ ਗਾਮਾ ਤੇ ਸਜਾਦਾ ਤੇ ਅਲ ਤੇ ਸੂਜੀ ਗੁਰਨਾਮ ਸਿੰਘ ਤੋਂ ਕੋਈ ਝੇਪ ਨਹੀਂ ਖਾਂਦੇ ਸਨ ਤੇ ਗੁਰਨਾਮ ਸਿੰਘ ਦੀ ਘਰ ਵਾਲੀ ਹਰਕੌਰ ਮਿਣ-ਮਿਣ ਕਰਦੀ, ਹੌਲੀ-ਹੌਲੀ ਬੋਲਦੀ ਸਾਬੋ ਦੀ ਮਾਂ ਆਇਸ਼ਾ ਦੀ ਜਾਣੋਂ ਖੁਸ਼ਾਮਦ ਕਰਦੀ ਰਹਿੰਦੀ ਸੀ। ਹਰਕੌਰ ਨੂੰ ਤਾਂ ਕਿ ਇਹਨਾਂ ਜੱਟਾਂ ਨੂੰ ਵੀ ਸਾਬੋ ਦੀ ਮਾਂ ਦਾ ਨਾਂ ਠੀਕ ਤਰ੍ਹਾਂ ਲੈਣਾ ਨਹੀਂ ਸੀ ਆਉਂਦਾ ਤੇ ਸਾਰੇ ਆਇਸ਼ਾ ਨੂੰ ਐਸ਼ਾ ਹੀ ਸੱਦਦੇ ਸਨ। ਤਾਂ ਵੀ ਸਾਬੋ ਇਹਨਾਂ ਜੱਟਾਂ ਸਿੱਖਾਂ ਨੂੰ ਕੋਈ ਵਧੀਆ ਕਿਸਮ ਦੇ ਬੰਦੇ ਸਮਝਣ ਲਈ ਮਜਬੂਰ ਸੀ। ਇਹਨਾਂ ਜੱਟਾਂ ਸਿੱਖਾਂ ਦੀਆਂ ਕੁੜੀਆਂ ਵਹੁਟੀਆਂ ਵਿੱਚੋਂ ਕੋਈ ਵੀ ਤਾਂ ਸਾਬੋ ਜਿਹੀ ਸੋਹਣੀ ਨਹੀਂ ਸੀ। ਇਹ ਸਾਬੋ ਦੀ ਆਪਣੀ ਹਉਮੈ ਦੀ ਗੱਲ ਨਹੀਂ ਸੀ। ਸਾਰੇ ਪਿੰਡ ਦੀਆਂ ਸੁਆਣੀਆਂ ਸਾਬੋ ਤੇ ਸਾਬੋ ਦੀ ਮਾਂ ਦੇ ਸਾਹਮਣੇ ਇਹ ਕਹਿ ਦਿੰਦੀਆਂ ਸਨ। ਗੁਆਂਢ ਦੇ ਚੌਹਾਂ ਘਰਾਂ ਦੀਆਂ ਕੁੜੀਆਂ ਆਪ ਸਾਬੋ ਦੀ ਸੁੰਦਰਤਾ ਦੀ ਸਲਾਹੁਣਾ ਕਰਦੀਆਂ ਰਹਿੰਦੀਆਂ ਸਨ। ਉਸ ਜਿੰਨੀ ਲੰਮੀ ਪਤਲੀ ਇਸ ਪਿੰਡ ਵਿੱਚ ਕੋਈ ਵੀ ਤੀਵੀਂ ਨਹੀਂ ਸੀ ਤੇ ਜਿਤਨੀ ਸੋਹਣੀ ਸਾਬੋ ਕੱਪੜਿਆਂ ਦੇ ਅੰਦਰ ਸੀ, ਉਸ ਦਾ ਅੰਦਾਜ਼ਾ ਸਾਬੋ ਤੋਂ ਬਿਨਾਂ ਹੋਰ ਕਿਸੇ ਨੂੰ ਭਲਾ ਕੀ ਹੋ ਸਕਦਾ ਸੀ। ਪਰ ਸਾਬੋ ਚਾਹੁੰਦੀ ਸੀ ਉਹ ਇਹਨਾਂ ਜੱਟਾਂ ਸਿੱਖਾਂ ਦਾ ਅੰਗ ਹੀ ਬਣ ਜਾਵੇ, ਇਹਨਾਂ ਦੇ ਭਾਈਚਾਰੇ ਦੀ ਰੂਪ ਰਾਣੀ ਬਣ ਜਾਵੇ। ਸਾਬੋ ਦੇ ਘਰ ਕੋਈ ਪੰਜ ਛੇ ਕੋਹ ਤੋਂ ਕਿਸੇ ਚੱਕ ਵਿੱਚੋਂ ਇੱਕ ਜਾਂਗਲੀ ਪ੍ਰਾਹੁਣਾ ਆਉਂਦਾ ਹੁੰਦਾ ਸੀ। ਪੰਝੀ ਕੁ ਸਾਲ ਦਾ ਲੰਮਾ ਝੰਮਾ ਜੁਆਨ। ਉਸ ਦਾ ਪੂਰਾ ਨਾਂ ਸ਼ਹਾਬਦੀਨ ਸੀ। ਉਸ ਦੀ ਸਾਂਢਣੀ ਸਾਬੋ ਨੂੰ ਆਪਣੇ ਜਿੱਡੀ ਸੋਹਣੀ ਲੱਗਦੀ ਸੀ। ਸਾਰੇ ਆਖਦੇ ਸਨ ਕਿ ਉਹ ਆਪਣੇ ਚੱਕ ਵਿੱਚ ਇੱਕ ਮੁਰੱਬੇ ਦਾ ਮਾਲਕ ਸੀ। ਇਸੇ ਤਰ੍ਹਾਂ ਗੁਰਨਾਮ ਸਿੰਘ, ਵਧਾਵਾ ਸਿੰਘ, ਈਸਰ ਸਿੰਘ ਤੇ ਕਿਸ਼ਨ ਸਿੰਘ ਵਾਕਰ। ਪਰ ਸਾਬੋ ਨੂੰ ਯਕੀਨ ਨਹੀਂ ਸੀ ਆਉਂਦਾ। ਜੇ ਸ਼ਹਾਬਦੀਨ ਜਾਂਗਲੀ ਨੂੰ ਅੰਗਰੇਜ਼ ਨੇ ਮੁਰੱਬਾ ਦੇਣਾ ਹੁੰਦਾ ਤਾਂ ਸਾਬੋ ਦੇ ਪਿਓ, ਚਾਚਿਆਂ, ਤਾਇਆਂ ਵਿੱਚ ਕੀ ਨੁਕਸ ਸੀ? ਤੇ ਸ਼ਹਾਬਦੀਨ ਵੀ ਸ਼ਹਾਬਦੀਨ ਵੀ ਤਾਂ ਉਸ ਨੂੰ ਪ੍ਰਾਹੁਣਾ ਜਾਣ ਕੇ ਹੀ ਸਾਰੇ ਕਹਿੰਦੇ ਸਨ। ਖ਼ਬਰੇ ਉਸ ਦੇ ਪਿੰਡ ਦੇ ਲੋਕ ਇਹੋ ਜਿਹੇ ਜੱਟ ਸਿੱਖ ਨੂੰ ਉਸ ਨੂੰ ਸਾਬਾ ਹੀ ਆਖਦੇ ਹੋਣ। ਇਸ ਪਿੰਡ ਦੇ ਲੋਕ ਵੀ ਤਾਂ ਉਸ ਨੂੰ ਸਾਬੋ ਨਹੀਂ, ਸਾਬੋ ਆਖਦੇ ਸਨ। ਖ਼ੈਰ, ਜੇ ਉਹ ਸ਼ਹਾਬਦੀਨ ਮੁਰੱਬੇ ਵਾਲਾ ਸੀ ਤਾਂ ਵੀ ਸਾਬੋ ਦੇ ਪਿਓ ਤੇ ਉਸ ਦੇ ਭਰਾਵਾਂ ਨੇ ਕਦੀ ਉਸ ਨੂੰ ਸਾਬੋ ਦੇ ਯੋਗ ਵਰ ਨਹੀਂ ਸੀ ਸਮਝਿਆ। ਸ਼ਹਾਬਦੀਨ ਸਾਬੋ ਵੱਲ ਚੋਰ ਨਜ਼ਰਾਂ ਨਾਲ ਦੇਖਦਾ ਸੀ। ਸਾਬੋ ਜਦੋਂ ਵੀ ਉਸ ਦੇ ਸਾਹਮਣੇ ਹੁੰਦੀ, ਉਸ ਨੂੰ ਇਉਂ ਲੱਗਦਾ ਜਿਵੇਂ ਇਹ ਆਦਮੀ ਉਸ ਨੂੰ ਉਸ ਦੇ ਕੱਪੜਿਆਂ ਵਿੱਚੋਂ ਅੱਖਾਂ-ਅੱਖਾਂ ਵਿੱਚ ਹੀ ਦੇਖ ਰਿਹਾ ਹੁੰਦਾ ਸੀ, ਮਿਣ ਰਿਹਾ ਹੁੰਦਾ ਸੀ ਤੇ ਇਸ ਲਈ ਸਾਬੋ ਉਸ ਤੋਂ ਝਿਜਕਦੀ ਸੀ, ਉਸ ਨੂੰ ਚੰਗਾ ਨਹੀਂ ਸੀ ਜਾਣਦੀ। ਸਾਬੋ ਤਾੜ ਰਹੀ ਸੀ ਕਿ ਉਹ ਆਦਮੀ ਸ਼ਹਾਬਦੀਨ ਉਹਨਾਂ ਪਾਸ ਉਸ ਦੀ ਖਾਤਰ ਹੀ ਆਉਂਦਾ ਹੈ। ਕਿਤੇ ਲਾਇਲਪੁਰ ਆਉਂਦੇ ਉਹ ਸਾਬੋ ਦੇ ਭਰਾ ਅੱਲੂ ਨੂੰ ਮਿਲ ਗਿਆ ਸੀ ਤੇ ਅੱਲੂ ਉਸ ਨੂੰ ਘਰ ਲੈ ਆਇਆ ਸੀ। ਸਾਬੋ ਨੂੰ ਯਾਦ ਆ ਗਿਆ ਕਿ ਉਸ ਦਿਨ ਉਸ ਵੇਲੇ ਜਦੋਂ ਉਹ ਦੋਵੇਂ ਘਰ ਆਏ ਸਨ ਤਾਂ ਸਾਬੋ ਦਰਵਾਜ਼ੇ ਵਿੱਚ ਖਲੋਤੀ ਸੀ। ਸ਼ਾਇਦ ਉਸ ਘੜੀ ਤੋਂ ਹੀ ਸ਼ਹਾਬਦੀਨ ਫੱਟਿਆ ਗਿਆ ਸੀ। ਪਰ ਸਾਬੋ ਨੂੰ ਉਹ ਛੇਵੇਂ ਸੱਤਵੇਂ ਦਿਨ ਠੂਹ ਦੇ ਕੇ ਆ ਵੱਜਦਾ ਚੰਗਾ ਨਹੀਂ ਸੀ ਲੱਗਦਾ। ਤੇ ਫੇਰ ਉਹ ਸਾਬੋ ਦੇ ਪਿਓ ਨੂੰ ਕਹਿ ਕਿਉਂ ਨਹੀਂ ਸੀ ਦਿੰਦਾ ਕਿ ਉਹ ਸਾਬੋ ਦਾ ਨਿਕਾਹ ਉਸ ਨਾਲ ਪੜ੍ਹਾ ਦੇਣ? ਖ਼ਬਰੇ ਕਿਹਾ ਵੀ ਹੋਵੇ, ਸਾਬੋ ਸੋਚਦੀ, ਮੇਰੇ ਪਿਓ ਨੂੰ ਤੇ ਉਸ ਨੇ ਜਵਾਬ ਦੇ ਦਿੱਤਾ ਹੋਵੇ ਸੂ। ਪਰ ਆਪਣੀ ਮਾਂ ਪਾਸੋਂ ਸਾਬੋ ਨੂੰ ਕੋਈ ਅਜਿਹੀ ਕੋਈ ਕਨਸੋਕ ਕਦੀ ਨਹੀਂ ਸੀ ਪਈ।
ਖ਼ਬਰੇ ਉਹ ਸਾਬੋ ਨੂੰ ਇਸ ਸ਼ਹਾਬਦੀਨ ਨੂੰ ਨਾ ਦੇਣ ਉੱਤੇ ਇੰਨੇ ਪੱਕੇ ਸਨ ਕਿ ਸਾਬੋ ਕੋਲ ਇਸ ਗੱਲ ਦਾ ਜ਼ਿਕਰ ਕਰਕੇ ਸਾਬੋ ਦੇ ਦਿਲ ਵਿੱਚ ਉਸ ਲਈ ਕੋਈ ਤਾਂਘ ਪੈਦਾ ਕਰਨੀ ਠੀਕ ਨਹੀਂ ਸਨ ਸਮਝਦੇ। ਤੇ ਲੋੜ ਵੀ ਕੀ ਏ, ਸਾਬੋ ਖ਼ਿਆਲ ਕਰਦੀ, ਜੇ ਇਹ ਮੈਨੂੰ ਚੰਗਾ ਲੱਗਦਾ ਹੋਵੇ ਤਾਂ ਮੈਂ ਆਪੇ ਆਪੇ ਨਾ ਇਹਦੇ ਨਾਲ ਨੱਠ ਜਾਵਾਂ। ਇਹਦੇ ਕੋਲ ਇੰਨੀ ਨੱਠਣ ਵਾਲੀ ਸਾਂਢਣੀ ਏ। ਇਹ ਸਾਨੂੰ ਦੋਹਾਂ ਨੂੰ ਲੈ ਕੇ ਵੀ ਰੇਲ ਨਾਲੋਂ ਵੀ ਤੇਜ਼ ਤੇਜ਼ ਨਾ ਜਾਵੇ। ਇੱਕ ਦਿਨ ਸ਼ਹਾਬਦੀਨ ਨੇ ਉਸ ਨੂੰ ਕਹਿ ਵੀ ਦਿੱਤਾ ਸੀ, "ਸਾਬੋ, ਕਦੀ ਸਾਂਢਣੀ 'ਤੇ ਵੀ ਚੜ੍ਹ ਡਿੱਠਾ ਈ?" ਸਾਬੋ ਨੇ ਕੋਈ ਜਵਾਬ ਨਹੀਂ ਸੀ ਦਿੱਤਾ। ਹਾਂ, ਉਹ ਮੁਸਕਰਾ ਜ਼ਰੂਰ ਪਈ ਸੀ। ਭਾਵੇਂ ਮੂੰਹ ਉਸ ਨੇ ਪੱਲੇ ਨਾਲ ਢੱਕ ਲਿਆ ਸੀ, ਪਰ ਮੁਸਕਰਾਹਟ ਤਾਂ ਉਸ ਦੀਆਂ ਅੱਖਾਂ ਵਿੱਚੋਂ ਸ਼ਹਾਬਦੀਨ ਵੇਖ ਸਕਦਾ ਸੀ। ਖ਼ੈਰ, ਕੁਝ ਵੀ ਹੋਵੇ, ਸਾਬੋ ਉਸ ਨਾਲ ਨੱਸ ਜਾਣ ਨੂੰ ਤਿਆਰ ਨਹੀਂ ਸੀ। ਜੇ ਗੁਰਨਾਮ ਸਿੰਘ ਦਾ ਕੋਈ ਪੁੱਤਰ ਜਵਾਨ ਹੁੰਦਾ ਤਾਂ ਭਾਵੇਂ ਇਹ ਜੱਟੀਆਂ ਜਾਂਗਲਿਆਣੀਆਂ ਨੂੰ ਚੌਂਕੇ ਉੱਤੇ ਨਹੀਂ ਸਨ ਚੜ੍ਹਨ ਦਿੰਦੀਆਂ ਤੇ ਇਹਨਾਂ ਦੀਆਂ ਖਾਣ ਵਾਲੀਆਂ ਚੀਜ਼ਾਂ ਨੂੰ ਜਾਂਗਲਿਆਣੀਆਂ ਤੋਂ ਭਿੱਟ ਚੜ੍ਹ ਜਾਂਦੀ ਸੀ। ਸਾਬੋ ਨੂੰ ਉਹ ਮੁਹੱਬਤ ਵੀ ਨਾ ਕਰਦਾ। ਸਾਬੋ ਗੁਰਨਾਮ ਸਿੰਘ ਦੀ ਨੂੰਹ ਬਣ ਕੇ ਨਾ ਰਹਿੰਦੀ। ਪਰ ਕਿੱਥੇ ਇਹਨਾਂ ਜੱਟਾਂ ਵਿੱਚ ਇਹ ਹੌਸਲਾ, ਸਾਬੋ ਫਿਰ ਸੋਚਦੀ। ਤੇ ਨਾਲੇ ਗੁਰਨਾਮ ਸਿੰਘ ਦਾ ਪੁੱਤਰ ਤਾਂ ਮਸਾਂ ਅੱਠਾਂ ਸਾਲਾਂ ਦਾ ਸੀ। ਗੁਰਨਾਮ ਸਿੰਘ ਦੀ ਬਾਰਾਂ ਸਾਲਾਂ ਦੀ ਧੀ ਨੇ ਕਈ ਵਾਰੀ ਉਸ ਮੁੰਡੇ ਪਾਸੋਂ ਮਖੌਲ ਵਿੱਚ ਅਖਵਾਇਆ ਸੀ, ਮੈਂ ਸਾਬੋ ਨਾਲ ਵਿਆਹ ਕਰਨਾ ਏ। ਪਰ ਮਖੌਲ ਮਖੌਲ ਹੀ ਹੁੰਦਾ ਏ ਆਖ਼ਰ। ਸਾਬੋ ਕੋਈ ਇੰਨੀ ਅਵਾਣੀ ਨਹੀਂ ਸੀ ਕਿ ਇੰਨਾ ਵੀ ਨਾ ਸਮਝ ਸਕਦੀ। ਪਰ ਇਹਨਾਂ ਦਿਨਾਂ ਵਿੱਚ ਸਾਬੋ ਦੀ ਮੁਰਾਦ ਬਰ ਆਉਣ ਦੇ ਇੱਕ ਹੋਰ ਪਾਸੇ ਤੋਂ ਲੱਛਣ ਬਣਦੇ ਜਾਪਦੇ। ਗੁਰਨਾਮ ਸਿੰਘ ਦਾ ਭਾਣਜਾ ਪੁਰਾਣੇ ਦੇਸ ਲੁਧਿਆਣੇ ਵਿੱਚੋਂ ਮਾਮੇ ਪਾਸ ਮਿਲਣ ਆ ਗਿਆ। ਉਸ ਦੀ ਉਮਰ ਕੋਈ ਅਠਾਰਾਂ ਕੁ ਵਰ੍ਹਿਆਂ ਦੀ ਹੀ ਹੋਵੇਗੀ ਮਸਾਂ। ਮੋਤੀਆ ਪੀਲੀ ਮਲਮਲ ਦੀ ਉਸ ਨੇ ਪੱਗ ਬੰਨ੍ਹੀ ਹੋਈ ਸੀ ਤੇ ਚਿੱਟਾ ਲੱਠੇ ਦਾ ਚਾਦਰਾ ਲੱਕ ਸੀ। ਸਾਬੋ ਨੂੰ ਵੀ ਉਹ ਸੋਹਣਾ ਲੱਗਾ। ਉਸ ਦਾ ਨਾਉਂ ਵੀ ਸੋਹਣਾ ਸੀ, ਨਿਰੰਜਣ। ਗੁਰਨਾਮ ਸਿੰਘ ਨੇ ਭਾਣਜੇ ਨੂੰ ਮੁੜ ਜਾਣ ਤੋਂ ਕਈ ਮਹੀਨੇ ਰੋਕੀ ਰੱਖਿਆ। ਸਾਉਣ-ਭਾਦੋਂ ਦੀ ਰੁੱਤ, ਵਾਹੀ ਦੇ ਦਿਨ ਸਨ। ਕਣਕ ਲਈ ਖੇਤ ਤਿਆਰ ਕਰਨ ਦੇ ਤੇ ਨਿਰੰਜਣ ਜਿਹਾ ਕਾਮਾ ਮੁਫ਼ਤ ਰੋਟੀਆਂ ਉੱਤੇ ਧਰਿਆ ਪਿਆ ਸੀ ਕਿਤੇ ਇਸ ਬਾਰ ਵਿੱਚ। ਪਹਿਲੇ ਕੁਝ ਦਿਨ ਨਿਰੰਜਣ ਨੇ ਆਰਾਮ ਨਾਲ ਵਿਹਲੀਆਂ ਖਾਧੀਆਂ, ਪਰ ਫਿਰ ਚਾਉ-ਚਾਉ ਵਿੱਚ ਹੀ ਗੁਰਨਾਮ ਸਿੰਘ ਨਾਲ ਹਲੀਂ ਜਾਣ ਲੱਗ ਪਿਆ। ਗੁਰਨਾਮ ਸਿੰਘ ਨੇ ਜਿਹੜਾ ਸਾਂਝੀ ਕਾਮਾ ਰੱਖਣਾ ਸੀ, ਮਹੀਨੇ ਲਈ ਹੋਰ ਨਾ ਰੱਖਣ ਦਾ ਫ਼ੈਸਲਾ ਕਰ ਲਿਆ। ਗੁਰਨਾਮ ਸਿੰਘ ਲੋਭੀ ਤਾਂ ਪੁੱਜ ਕੇ ਸੀ। ਨਿਰੰਜਣ ਨੂੰ ਸਾਬੋ ਸੋਹਣੀ ਲੱਗੀ। ਘਰੋਂ ਨਿਕਲਦੇ-ਵੜਦੇ ਉਹ ਸਦਾ ਉਸ ਨੂੰ ਸਾਹਮਣੇ ਦਿਸਦੀ ਤੇ ਬਹੁਤ ਵਾਰੀ ਉਹ ਉਸ ਵੱਲ ਦੇਖਣ ਤੋਂ ਨਾ ਝਿਜਕਦੀ। ਨਿਰੰਜਣ ਨੂੰ ਉਸ ਨਾਲ ਅੱਖਾਂ ਮਿਲਾਉਣ ਦਾ ਜਾਣੋ ਭੁੱਸ ਹੀ ਪੈ ਗਿਆ। ਸੋ ਗੁਰਨਾਮ ਸਿੰਘ ਨੂੰ ਬਹੁਤਾ ਨਾ ਕਹਿਣਾ ਪਿਆ। ਨਿਰੰਜਣ ਝੱਟ ਹੀ ਕੁਝ ਹੋਰ ਚਿਰ ਰਹਿਣਾ ਮੰਨ ਗਿਆ। ਪਰ ਤੜਕੇ ਉੱਠ ਕੇ ਹਲਾਂ ਦਾ ਚਾਉ ਨਿਰੰਜਣ ਦਾ ਛੇਤੀ ਹੀ ਲਹਿ ਗਿਆ ਤੇ ਨਾਲੇ ਇੱਥੇ ਬਾਰ ਵਿੱਚ ਕੁਝ ਅਜਿਹੀ ਮਾਰ ਵਗੀ ਹੋਈ ਸੀ ਕਿ ਹਾਲੀਆਂ ਨੂੰ ਅੱਧੀ ਰਾਤ ਤੋਂ ਜ਼ਰਾ ਪਿੱਛੋਂ ਹਲ ਜੋੜ ਕੇ ਤੁਰ ਪੈਂਦੇ ਤੇ ਸਵੇਰੇ ਸੱਤ-ਅੱਠ ਵਜੇ ਪੌਣਾ ਕਿੱਲਾ ਵਾਹ ਕੇ ਵਾਪਸ ਘਰਾਂ ਨੂੰ ਆ ਜਾਂਦੇ। ਗਰਮੀਆਂ ਦੀਆਂ ਰਾਤਾਂ, ਤੇ ਉਹ ਵੀ ਅੱਧਾ ਮਹੀਨਾ ਚਾਨਣੀਆਂ, ਕਬੱਡੀ ਆਦਿ ਖੇਡਣ ਨੂੰ ਹੀ ਤਾਂ ਬਣੀਆਂ ਹਨ ਬਣੀਆਂ ਸਨ। ਪਿੰਡ ਦੇ ਮੁੰਡੇ ਅੱਧੀ-ਅੱਧੀ ਰਾਤ ਤਾਈਂ ਬਾਹਰ ਨਿਆਈਂ ਵਿੱਚ ਖੇਤਾਂ ਵਿੱਚ ਕਬੱਡੀ ਖੇਡਦੇ ਰਹਿੰਦੇ। ਤੇ ਨਿਰੰਜਣ ਵੀ ਕਈ ਵਾਰੀ ਉਹਨਾਂ ਵਿੱਚ ਖੇਡਦਾ ਅੱਧੀ ਰਾਤੀਂ ਮੁੜ ਕੇ ਆ ਸੌਂਦਾ। ਕਈ ਵਾਰ ਤਾਂ ਨਿਰੰਜਣ ਨੂੰ ਮਸਾਂ ਦੋ ਘੰਟੇ ਹੀ ਸੌਣਾ ਮਿਲਦਾ ਤੇ ਗੁਰਨਾਮ ਸਿੰਘ ਉਸ ਨੂੰ ਹਲ ਲਈ ਜਗਾ ਲੈਂਦਾ। ਬਥੇਰਾ ਨਿਰੰਜਣ ਸੁਣੀ-ਅਣਸੁਣੀ ਕਰਦਾ, ਗੁਰਨਾਮ ਸਿੰਘ ਦੀਆਂ ਦਸ-ਵੀਹਾਂ ਆਵਾਜ਼ਾਂ ਬਾਅਦ ਉਸ ਨੂੰ ਜਾਗਣਾ ਹੀ ਪੈਂਦਾ। ਵਿਚਾਰਾ ਨਿਰੰਜਣ ਰੁਲ ਗਿਆ। ਉਸ ਦੀ ਪੀਲੀ ਮੋਤੀਆ ਪੱਗ ਮੁੜ ਕਦੇ ਨਾ ਰੰਗੀ ਗਈ। ਮੁੜ ਕਦੇ ਉਸ ਪੱਗ ਨੂੰ ਕਿਸੇ ਮਾਇਆ ਨਾ ਲਾਈ ਤੇ ਮੁੜ ਕਦੇ ਨਿਰੰਜਣ ਦਾ ਪੂੰਝਾ ਫੱਬ ਕੇ ਨਾ ਖਲੋਤਾ। ਦਸੀਂ-ਪੰਦਰੀਂ ਦਿਨੀਂ ਗੁਰਨਾਮ ਸਿੰਘ ਦੀ ਧੀ ਉਸ ਪੱਗ ਨੂੰ ਧੋ ਦਿੰਦੀ, ਪਰ ਨਿਰੀ ਧੋਤੀ ਪੱਗ ਨਾਲ ਕਿਸੇ ਦੀ ਕੀ ਫੱਬ ਬਣਨੀ ਸੀ। ਨਿਰੰਜਣ ਨਵੀਂ ਪੱਗ ਨਵੀਂ ਧੋਤੀ ਪੱਗ ਦਾ ਪੂੰਝਾ ਛੱਡਦਾ, ਪਰ ਦੋ-ਚਾਰ ਘੰਟੇ ਲਈ ਮਾੜਾ ਜਿਹਾ ਖੜ੍ਹਾ ਕਰਕੇ ਇਹ ਪੂੰਝਾ ਫਿਰ ਡਿੱਗ ਪੈਂਦਾ। ਦੁਖੱਲੀ ਨੋਕਦਾਰ ਜੁੱਤੀ ਉਸ ਦੀ ਮੈਲੀ ਹੋ ਗਈ, ਪਰ ਠਿੱਬੀ ਹੋਣ ਤੋਂ ਉਸ ਨੂੰ ਨਿਰੰਜਣ ਨੇ ਬੜੀ ਖ਼ਬਰਦਾਰੀ ਨਾਲ ਬਚਾਈ ਰੱਖਿਆ। ਨਾਲ ਹੀ ਉਸ ਦੇ ਚਾਦਰੇ ਵਿੱਚ ਉਹ ਖੜਖੜ ਨਾ ਰਹੀ। ਸਾਰੇ ਲੋਕੀਂ ਨਿਰੰਜਣ ਨੂੰ ਹੱਸਦੇ ਤੇ ਲਾਗਬਾਜ਼ੀ ਦਾ ਮਖੌਲ ਕਰਦੇ, "ਓਏ ਸਹੁਰਿਆ, ਕਿਹੜੀ ਗੱਲੋਂ ਨਰਕ ਭੋਗਦਾ ਏਂ? ਮਾਮੇ ਨੇ ਕੋਈ ਜ਼ਗੀਰ ਲਵਾ ਦੇਣੀ ਐ ਤੇਰੀ?" ਪਰ ਨਿਰੰਜਣ ਆਪਣੇ ਆਪ ਨੂੰ ਉਹਨਾਂ ਨਾਲੋਂ ਵਧੇਰੇ ਸਮਝਦਾ ਸੀ। ਉਸ ਨੂੰ ਪਤਾ ਸੀ ਕਿ ਪਿੱਛੇ ਮਾਜਰੀ ਪਿੰਡ ਵਿੱਚ ਕਿਹੜੀ ਚੌਧਰ ਉਸ ਨੂੰ ਉਡੀਕ ਰਹੀ ਸੀ। ਜਿੱਥੇ ਬਾਰ ਵਿੱਚ ਮਾਮੇ ਕੋਲ ਉਸ ਨੂੰ ਇੱਕ ਵੇਲੇ ਹਲ ਵਾਹੁਣਾ ਪੈਂਦਾ ਸੀ ਤੇ ਖਾਣ ਨੂੰ ਮੱਖਣ, ਪੀਣ ਨੂੰ ਦੁੱਧ ਥੋੜ੍ਹਾ ਬਹੁਤ ਮਿਲ ਜਾਂਦਾ ਸੀ, ਉੱਥੇ ਮਾਜਰੀ ਉਸ ਨੂੰ ਦੋ ਵੇਲੇ ਹਲ ਵਾਹੁਣਾ ਪੈਂਦਾ ਸੀ ਤੇ ਰੋਟੀ ਉਸ ਨੂੰ ਜਿਹੜੀ ਬਾਪੂ ਖਾਂਦਾ ਸੀ। ਆਪਣੀ ਜ਼ਮੀਨ ਉਸ ਦੀ ਦਹੁੰ ਤੇ ਵਾਹੁਣ ਜੋਗੀ ਹੈ ਨਹੀਂ ਸੀ ਤੇ ਹੋਰ ਕਿਸੇ ਦੀ ਵਟਾਈ ਉੱਤੇ ਲੈਣ ਦੀ ਉਸ ਦੀ ਤਾਕਤ ਨਹੀਂ ਸੀ। ਇੱਕ ਤਾਂ ਜੋੜੀ ਸੀ ਬਲਦਾਂ ਦੀ ਉਹਨਾਂ ਕੋਲ, ਉਸੇ ਨਾਲ ਹਲ ਚਾਹੇ ਬਾਪੂ ਵਾਹ ਲਵੇ, ਚਾਹੇ ਨਿਰੰਜਣ। ਬਾਪ ਤਾਂ ਬਥੇਰਾ ਚਿੱਠੀਆਂ ਰਾਹੀਂ ਸੱਦ ਚੁੱਕਾ ਸੀ ਨਿਰੰਜਣ ਨੂੰ, ਹਲ ਦੇ ਕੇ ਆਪ ਪਰੇ ਵਿੱਚ ਫੜ੍ਹਾ ਮਾਰਨ ਨੂੰ। "ਮੈਂ ਘਾਹ ਖੋਤ ਲਿਆਇਆ ਕਰਾਂ ਜੇ ਤੂੰ ਆ ਕੇ ਹਲ ਸਾਂਭ ਲਵੇਂ," ਉਹ ਚਿੱਠੀਆਂ ਵਿੱਚ ਲਿਖਾਉਂਦਾ। ਪਰ ਨਿਰੰਜਣ ਜਾਣਦਾ ਸੀ ਕਿ ਘਾਹ ਖੋਤਣ ਦੀ ਇਹਨਾਂ ਸਾਉਣ-ਭਾਦੋਂ ਤੋਂ ਦੋ ਮਹੀਨਿਆਂ ਵਿੱਚ ਉਹਨਾਂ ਦੇ ਬਲਦਾਂ ਤੇ ਇੱਕ ਸੁੱਕੀ ਹੋਈ ਮੱਝ ਵਾਲਿਆਂ ਨੂੰ ਬਹੁਤੀ ਲੋੜ ਨਹੀਂ ਸੀ। ਅਣਵਾਹੇ ਖੇਤਾਂ ਤੇ ਢੱਕ ਵਿੱਚ ਡੰਗਰਾਂ ਦੇ ਚਰਨ ਲਈ ਘਾਹ ਉਂਝ ਹੀ ਬਥੇਰਾ ਸੀ ਤੇ ਨਾਲੇ ਨਿਰੰਜਣ ਦੀ ਮਾਂ ਨੇ ਕਹਿ ਭੇਜਿਆ ਸੀ, "ਪੁੱਤ, ਰਹਿ ਮਾਮੇ ਦੇ ਕੋਲ ਦੋ ਮਹੀਨੇ, ਬਾਰ ਵਿੱਚ ਘਿਓ-ਦੁੱਧ ਖੁੱਲ੍ਹਾ ਏ, ਤਕੜਾ ਹੋ ਕੇ ਆਈਂ।"
ਖੁੱਲ੍ਹੇ ਦੁੱਧ-ਘਿਓ ਦਾ ਗੁਣ ਤਾਂ ਸ਼ਾਇਦ ਨਿੱਤ ਦਾ ਉਣੀਂਦਾ ਨਿਰੰਜਣ ਨੂੰ ਬਹੁਤਾ ਹੋਣ ਨਹੀਂ ਸੀ ਦਿੰਦਾ, ਪਰ ਮਾਂ ਦੀ ਇਸ ਗੱਲ ਨੇ ਨਿਰੰਜਣ ਦਾ ਦਿਲ ਮਾਮੇ ਪਾਸ ਟਿਕੇ ਰਹਿਣ ਲਈ ਤਗੜਾ ਜ਼ਰੂਰ ਕਰ ਦਿੱਤਾ ਸੀ। ਅਸਲ ਗੱਲ ਤਾਂ ਇਹ ਸੀ ਕਿ ਜਦੋਂ ਕਿ ਉਹ ਸਾਬੋ ਉਸ ਦੀਆਂ ਅੱਖਾਂ ਵਿੱਚ ਅੱਖਾਂ ਪਾ ਕੇ ਤੱਕਣ ਨੂੰ ਤਿਆਰ ਸੀ, ਉਸ ਦੇ ਦਰ ਘਰ ਲੰਘਦੇ ਕਰਦੇ ਜਦੋਂ ਤੱਕ ਨਿਰੰਜਣ ਦੀ ਰੂਹ ਮਾਮੇ ਪਾਸੋਂ ਚਲੇ ਜਾਣ ਲਈ ਤਿਆਰ ਨਹੀਂ ਸੀ। ਨਿਰੰਜਣ ਭੁੱਲ ਭੁੱਲ ਗਿਆ ਸੀ ਕਿ ਸਭ ਉਸ ਨੂੰ ਠੱਠਾ ਕਰਦੇ ਸਨ। ਪਰ ਪਤਾ ਨਹੀਂ ਕਿਉਂ ਸਾਬੋ ਨੂੰ ਉਹ ਹਾਲੀ ਵੀ ਚੰਗਾ ਲੱਗੀ ਜਾ ਰਿਹਾ ਸੀ। ਉਸ ਨੂੰ ਹਾਲੀ ਵੀ ਉਹ ਪੀਲੀ ਮੋਤੀਆ ਪੱਗ ਤੇ ਖੜ-ਖੜ ਕਰਦੇ ਚਾਦਰੇ ਵਾਲਾ ਨਿਰੰਜਣ ਦਿਸਦਾ ਸੀ। ਸਾਬੋ ਨੇ ਇੱਕ ਦਿਨ ਨਿਰੰਜਣ ਨੂੰ ਬੁਲਾ ਹੀ ਲਿਆ, ਗੋਹੇ ਦਾ ਟੋਕਰਾ ਚੁਕਾਉਣ ਦੇ ਬਹਾਨੇ। ਪਿਛਲੀ ਰਾਤ ਮੀਂਹ ਪਿਆ ਸੀ ਤੇ ਨਿਰੰਜਣ ਹੋਰੀਂ ਹਲ ਜੋੜ ਕੇ ਨਹੀਂ ਸਨ ਗਏ ਤੇ ਸਾਬੋ ਨੂੰ ਉਹ ਸਵੇਰ ਸਾਰ ਵਿਹਲਾ ਮਿਲ ਪਿਆ ਸੀ। "ਹੁਣ ਤਾਂ ਮੈਂ ਸਾਬੋ ਚੱਲਿਆ ਜਾਣਾ," ਨਿਰੰਜਣ ਨੇ ਕੁਝ ਦਿਨਾਂ ਬਾਅਦ ਕਿਸੇ ਅਜਿਹੇ ਸਮੇਂ ਹੀ ਸਾਬੋ ਨੂੰ ਆਖਿਆ ਸੀ। "ਤੇ ਮੈਨੂੰ ਵੀ ਲੈ ਚੱਲ ਨਾਲ ਈ," ਸਾਬੋ ਨੇ ਹੌਸਲਾ ਕਰਕੇ ਆਖ ਹੀ ਦਿੱਤਾ। ਇਸ ਤਰ੍ਹਾਂ ਅੱਧਾ ਠੱਠਾ ਤੇ ਅੱਧਾ ਪਿਆਰ ਥੋੜ੍ਹੇ ਦਿਨਾਂ ਵਿੱਚ ਹੀ ਵਧੇਰੇ ਪਿਆਰ ਬਣ ਗਿਆ। ਸਾਬੋ ਤੇ ਨਿਰੰਜਣ ਦੀ ਇੱਕ ਰਾਤ ਨੱਸ ਜਾਣ ਦੀ ਸਲਾਹ ਬਣ ਗਈ। ਗੱਡੀ ਦੋ ਮੀਲ ਉੱਤੇ ਰਸਾਲੇ ਵਾਲੇ ਸਟੇਸ਼ਨ ਤੋਂ ਤੜਕੇ ਚਾਰ ਵਜੇ ਤੁਰਦੀ ਸੀ। ਉਸ ਗੱਡੀ ਉਹਨਾਂ ਚੜ੍ਹਨਾ ਸੀ ਤੇ ਸਾਬੋ ਨੇ ਆਪਣੇ ਆਪ ਆ ਕੇ ਕੋਠੇ ਉੱਤੇ ਬਾਕੀ ਟੱਬਰ ਤੋਂ ਦੂਰ ਇਕੱਲੇ ਪਏ ਨਿਰੰਜਣ ਨੂੰ ਜਗਾਉਣਾ ਸੀ। ਬਚਨਾਂ ਦੀ ਬੱਧੀ ਸਾਬੋ ਆਈ ਤੇ ਨਿਰੰਜਣ ਨੂੰ ਉਸ ਨੇ ਮੋਢੇ ਨੂੰ ਹੌਲਾ ਜਿਹਾ ਹਲੂਣ ਕੇ ਜਗਾਉਣ ਲੱਗੀ। ਨਿਰੰਜਣ ਨੇ 'ਊਂ' ਆਖ ਕੇ ਪਾਸਾ ਪਰਤ ਲਿਆ। ਸਾਬੋ ਨੇ ਦੂਜੇ ਪਾਸੇ ਹੋ ਕੇ ਉਸ ਨੂੰ ਇਸੇ ਤਰ੍ਹਾਂ ਮਲਕੜੇ ਜਿਹੇ ਜਗਾਉਣਾ ਚਾਹਿਆ। ਨਿਰੰਜਣ ਨੇ ਮੁੜ ਪਹਿਲੇ ਰੁਖ਼ ਹੀ ਪਾਸਾ ਮੋੜ ਲਿਆ। ਸ਼ਾਇਦ ਸਾਬੋ ਨੇ ਇੱਕ-ਦੋ ਹੋਰ ਟੰਬਣਾਂ ਦਿੱਤੀਆਂ, ਪਰ ਨਿਰੰਜਣ ਨਾ ਜਾਗਿਆ। ਸਾਬੋ ਨਿਰਾਸ਼ ਹੋ ਕੇ ਮੁੜ ਆਪਣੇ ਮੰਜੇ ਉੱਤੇ ਆ ਪਈ। ਕੁਝ ਦਿਨ ਬਾਅਦ ਇੱਕ ਸਵੇਰ ਪਿੰਡ ਵਿੱਚ ਖ਼ਬਰ ਧੁੰਮ ਗਈ ਕਿ ਸਾਬੋ ਕਿਸੇ ਨਾਲ ਨੱਸ ਗਈ ਹੈ। ਦੂਜੇ ਦਿਨ ਪਤਾ ਲੱਗਾ ਕਿ ਉਹ ਚੱਕ ਚੌਂਤੀ ਦੇ ਸ਼ਹਾਬਦੀਨ ਨਾਲ, ਜੋ ਬਹਾਵ ਦੇ ਆਉਂਦਾ ਸੀ, ਚਲੀ ਗਈ ਹੈ, ਉਸ ਦੀ ਸਾਂਢਣੀ ਉੱਤੇ ਪਿੱਛੇ ਬੈਠ ਕੇ। ਤੀਜੇ ਦਿਨ ਬਹਾਵ ਦੇ ਉਸ ਦੇ ਭਾਈਚਾਰੇ ਦੀ ਮਰਜ਼ੀ ਨਾਲ ਸਾਬੋ ਤੇ ਸ਼ਹਾਬਦੀਨ ਦਾ ਨਿਕਾਹ ਚੱਕ ਚੌਂਤੀ ਵਿੱਚ ਹੀ ਪੜ੍ਹਿਆ ਗਿਆ। "ਮੈਂ ਸਮਝਿਆ ਮਾਮਾ ਹਲਾਂ ਨੂੰ ਜਗਾਉਂਦੈ," ਨਿਰੰਜਣ ਭੈੜਾ ਜਿਹਾ ਪੈ ਕੇ ਦੋਸਤਾਂ-ਮਿੱਤਰਾਂ ਨੂੰ ਆਖ ਛੱਡਦਾ। ਧੰਨਵਾਦ।